ਅੱਛਾ, ਅੱਛਾ, ਅੱਛਾ। ਉਹ ਅੱਛਾ, ਲੱਖਾ ਆਪਣਾ ਮੁੰਡਾ, ਉਹ ਜਿਹੜਾ ਸਿੰਗਰ ਮੁੰਡਾ ਬਣਿਆ। ਹਾਂ, ਉਹਨੂੰ ਇੱਕ ਗੱਲ ਮੈਂ ਕਹੀ ਸੀ ਜਿੱਦਣ ਮੇਰੇ ਬੁਲਾਇਆ ਸੀ ਮੈਂ, ਮੈਂ ਕਿਹਾ ਧਰਤੀ ਤੇ ਪੈਰ ਰੱਖਣੇ, ਅੱਖ ਭਾਵੇਂ ਅਸਮਾਨ ਤੇ ਰੱਖੀਂ, ਜਿੱਦਣ ਫੀਲਿੰਗ ਲੈ ਗਿਆ ਅੰਦਰ ਰੱਖ ਲੈਣਾ ਸੀ। ਕਲਾਕਾਰ ਚਾਂਦੀ ਵਰਗਾ ਬਣਾ ਕੇ ਤੋਰਾਂਗੇ, ਤੁਹਾਡੇ ਨਾਲ ਵਾਅਦਾ ਹੈ। ਮੈਂ ਕਿਹਾ ਕਰਦਾ ਕੀ ਹੈ? ਕਹਿੰਦਾ ਮੈਂ ਛੋਟੇ ਮੋਟੇ ਕੰਮ ਕਰਦਾ। ਫਿਰ ਮੈਂ ਉਹਨੂੰ ਸਮਝਾਇਆ, ਕੰਮ 'ਚ ਕੋਈ ਸ਼ਰਮ ਨਹੀਂ, ਤੂੰ ਦਿਹਾੜੀ ਕਰਦਾ ਹੋਣਾ, ਅਸੀਂ ਵੀ ਖੇਤੀ ਕਰੀਏ, ਉਹ ਕੰਮ ਸਾਡਾ ਕਰਮ ਹੈ। ਜੁੱਤੀ ਗੱਠਣਾ ਵੀ ਕਰਮ ਹੈ, ਦਿਹਾੜੀ ਲਾਉਣਾ, ਖਾਲ ਖੋਤਣਾ ਕਰਮ ਹੈ ਸਾਡਾ। ਆਪ ਦੇ ਡੰਗਰਾਂ ਦਾ ਜਿਹਦਾ ਦੁੱਧ ਪੀਣਾ, ਉਹਦਾ ਗੋਹਾ ਚੱਕਣਾ ਵੀ ਸਾਡਾ ਕਰਮ ਹੈ। ਸ਼ਰਮ ਨਾ ਕਰੀਂ, ਜ਼ਮੀਨ ਤੇ ਰਹੀਂ ਬਸ। ਆ ਜਿੰਨੇ ਵੀ ਗਾਉਣ ਗੂਣ ਵਾਲੇ ਤਾਂ ਵਾਲ ਵੂਲ ਜੇ ਕਰਕੇ ਫਿਰਦੇ, ਸਾਰਿਆਂ ਤੋਂ ਵਧੀਆ ਬਣਾ ਕੇ ਕੱਢੂੰਗਾ, ਪ੍ਰੋਮਿਸ ਹੈ। ਪੰਜਾਬ ਦੇ।